ਦੇਖੋ ਤੁਹਾਡੇ ਸਾਹਮਣੇ ਲੋਕਾਂ ਦਾ ਬਹੁਤ ਭਰਮਾਗਾਰਾ ਮਿਲ ਰਿਹਾ ਜੀ ਲੋਕ ਆਪ ਮਾਰੇ ਸੈਕੰਡੈਂਡ ਅੰਡੀਗਣਤੀ ਵਿੱਚ ਆ ਰਹੇ ਆ ਜੀ ਔਰ ਪਿੰਡਾਂ ਦੇ ਪਿੰਡ ਮੰਨ ਲਓ ਜਿਵੇਂ ਇੱਥੇ ਬਾਦਰਕਾਰ ਹੋ ਰਿਹਾ ਆਸੇ ਪਾਸੇ ਦੇ 10 ਪਿੰਡਾਂ ਦੇ ਬੰਦੇ ਵੀ ਪਹੁੰਚ ਰਿਹਾ ਸਾਡੇ ਵਿਚਾਰ ਸੁਣਦੇ ਆ ਕੇ ਨਰਜੀ ਲੈ ਕੇ ਜਾਂਦੇ ਯੂਥ ਬਹੁਤ ਆ ਰਿਹਾ ਜੀ ਔਰ ਕਿਸਾਨਾਂ ਦੇ ਵਿੱਚ ਜਿਹੜੇ ਸਾਨੂੰ ਜਿਹੜੀ ਫੀਡਬੈਕ ਆ ਨਾ ਜੀ ਉਹ ਕਹਿੰਦੇ ਵੀ 40 ਸਾਲ ਬਾਅਦ ਅਸੀਂ ਦਿਨ ਨੂੰ ਪਾਣੀ ਲਾਇਆ ਫਸਲਾਂ ਨੂੰ ਨਹੀਂ ਤਾਂ ਰਾਤ ਨੂੰ ਜਾਂਦੇ ਸੀ ਸੱਪ ਲੜਨ ਦਾ ਡਰ ਰਹਿੰਦਾ ਸੀ ਕਿੜਾ ਪਤੰਗਾ ਲੜ ਜਾਂਦਾ ਸੀ ਔਰ ਘਰ ਵਾਲੇ ਬੈਠੇ ਇੰਤਜ਼ਾਰ ਕਰਦੇ ਰਹ ਜਾਂਦੇ ਸੀ ਕਈ ਬਹੁਤ ਸਾਰੇ ਜਿਹੜੇ ਦੁਕਾਨ ਸੀਗੇ ਉਹਨਾਂ ਤੋਂ ਬਚਾਅ ਹੋ ਗਿਆ ਆਪਣਾ ਜੀ ਹੋਰ ਬਹੁਤ ਸਾਰੇ ਕੰਮ ਹੋਏ ਸਾਰੇ ਦੱਸ ਹੀ ਨਹੀਂ ਪਾਂਦੇ ਜੀ ਸੜਕ ਸੁਰੱਖਿਆ ਫੋਰਸ ਬਣੀ ਆ ਜੀ ਮਤਲਬ ਫਰਿਸ਼ਤੇ ਸਕੀਮ ਲਾਗੂ ਹੋਈ ਆ ਮੈਡੀਕਲ ਦੇ ਵਿੱਚ ਰੈਵਿਊਸ਼ਨ ਹੋਈ ਆ ਐਜੂਕੇਸ਼ਨ ਦੇ ਵਿੱਚ ਸਕੂਲ ਆਫ ਫੈਮਿਨਸ ਬਣਿਆ ਜਿਹੜੇ ਤੁਹਾਡੇ ਮਤਲਬ ਬਿਜਲੀ ਤੇ ਇਹ ਤਾਂ ਹੈ ਹੀ ਆ ਸਾਰਾ ਜਿਹੜਾ ਕਰਦੀ ਕਰਦਾ ਬਿੱਲ ਨਹੀਂ ਆਂਦਾ ਔਰ ਦਿਨ ਨੂੰ ਖੇਤਾਂ ਵਿੱਚ ਬਿਜਲੀ ਮਿਲਦੀ ਆ ਕੱਸੀਆਂ ਚ ਪਾਣੀ ਆ ਗਿਆ ਰਸੀਦਾਂ ਦਾ ਸਨਮਾਨ ਹੋ ਰਿਹਾ ਬਹੁਤ ਸਾਰੇ ਜਿਹੜੇ ਕੰਮ ਐ ਇੰਨੇ ਕੰਮ ਐ ਕਿ ਅਸੀਂ ਬੜੀ ਲੰਬੀ ਲਿਸਟ ਆ ਸਾਡੇ ਕੋਲੇ ਸਰਕਾਰ ਨੂੰ ਫਤਿਹ ਰੈਲੀ ਫਤਿਹ ਰੈਲੀ ਦਾ ਚਲੋ ਦੇਖੋ ਗੱਲ ਸੁਣੋ ਜੀ ਅਸੀਂ ਮੈਂ ਨਾ ਕੋਈ ਜਿਹੜਾ ਹੈਗਾ ਉਹ ਫਤਿਹ ਰੈਲੀ ਐਦਾ ਹੁੰਦੀ ਆ ਜੀ ਵੀ ਤੁਸੀਂ ਕਰਫਿਊ ਲਾ ਕੇ ਕਰੋ ਸਾਰੇ ਸਾਰੇ ਰੂਟ ਬੰਦ ਹੈ ਸਾਰਿਆਂ ਪਾਸੇ ਲੋਕਾਂ ਦਾ ਆਣਾ ਜਾਣਾ ਬੰਦ ਹੈ ਤੇ ਫਤਿਹ ਕੌਣ ਕਰੂਗਾ ਜੀ ਇਹ ਤਾਂ ਮੈਨੂੰ ਲੱਗਦਾ ਹੈ ਕੋਈ ਇਹ ਪੁਲਿਸ ਦੇ ਨਾਲ ਹੀ ਫਤਿਹ-ਫਤਿਹ ਕਰਕੇ ਚਲੇ ਜਾਣਗੇ ਜੀ ਤੁਸੀਂ ਦੇਖ ਲਿਓ ਕੱਲ ਨੂੰ ਇੱਕ ਗੱਲ ਮੇਰੇ ਤੁਸੀਂ ਟੀਵੀ ਹਾਲੇ ਦਿਖਾ ਦਿਓ ਇੱਕ ਵਾਰੀ ਵੀ ਪੁਲਿਸ ਜ਼ਿਆਦਾ ਹੈ ਕਿ ਲੋਕ ਜ਼ਿਆਦਾ ਆਹ ਦੇਖ ਲਿਓ ਇਹਨਾ ਦੇਖ ਲਿਓ ਜਿਹੜਾ ਸਰ ਤਰਮੀਲ ਕਹਿੰਦੀ ਉਹਨੂੰ ਕਹਿ ਗਏ ਕਿ ਜਿੰਨੇ 5 ਸਾਲ ਮੈਨੂੰ ਗ੍ਰਾਂਟ ਮਿਲੇ ਮੈਂ ਪੂਰਾ ਲੋਕਾਂ ਦੇ ਲਾਇਆ ਚਾਹੇ ਉਹ 에어ਪੋਰਟ ਜਿਹ ਮੈਂ ਸਾਰਾ ਕੰਮ ਮੈਂ ਕੀਤਾ ਤੇ ਉਸ ਦਾ ਸਿਹਰੇ ਕੰਨਾ ਮੈਨੂੰ ਉਹ ਲੋਟ ਦੇਣਗੇ ਇਹ ਉਹਨਾਂ ਦੀ ਬੋਲੀ ਹੈ ਜੀ ਦੇਖੋ ਮੈਂ ਮੈਂ ਕੋਈ ਮਾੜੀ ਗੱਲ ਨਹੀਂ ਕਰ ਰਿਹਾ ਮੈਂ ਇਹ ਕਹਿ ਰਿਹਾ ਵੀ ਸੰਸਦ ਨੇ ਇੱਕ ਸੰਸਦ ਆਦਰਸ਼ ਕਾਮ ਯੋਜਨਾ ਉਹਨਾਂ ਨੂੰ ਪੁੱਛ ਲੋ ਹੈ ਕਿ ਨਹੀਂ ਹੈ ਇਹ ਸਵਾਲ ਪੁੱਛ ਲੋ ਉਹਨਾਂ ਨੂੰ ਪੁਆਇੰਟਡ ਕਿ ਤੁਸੀਂ ਪੰਜ ਪਿੰਟ ਦੱਸੋ ਕਾਂਦੀ ਜੀ ਵੀ ਜਿਹੜਾ ਡਾਕਟਰ ਹੈ ਉਹ ਕਹਿ ਰਿਹਾ ਮੇਰੇ 829 ਆਮਕ ਲੈਣੇ ਕਾ ਮੇਰੇ ਤੋਂ ਲਿਸਟ ਲੈ ਜਾਓ ਆਮ ਆਦਮੀ ਕਲੀਨਿਕ ਦੀ ਤੁਸੀਂ ਮਾਤਕਸ਼ਾਲਾ ਹਸਪਤਾਲ ਦੇਖੋ ਤੁਸੀਂ ਰਜਿੰਦਰਾ ਹਸਪਤਾਲ ਦੀ ਐਮਰਜੈਂਸੀ ਦੇਖੋ ਤੁਸੀਂ ਸੂਬਰ ਸਪੈਸ਼ਲਿਟੀ ਬੈਂਕ ਦੇਖੋ ਕਾ ਦੱਸ ਰਹੇ ਆ ਕਿ ਤੁਸੀਂ ਪੰਜ ਪਿੰਟਾਂ ਦੇ ਨਾਮ ਪੇ ਤੁਸੀਂ ਜਿਹੜੇ 5 ਪਿੰਡ ਠੀਕ ਕੀਤੇ ਆ 25 ਕਰੋੜ ਰੁਪਏ ਮਿਲਿਆ ਤੁਹਾਡੀ ਯੋਜਨਾ ਸੀ ਤੁਸੀਂ ਐਡਾਪਟ ਕੀਤੇ ਸੀ ਦੱਸੋ ਕਿਹੜੇ ਪਿੰਡ ਐਡਾਪਟ ਕੀਤੇ ਸੀ ਉਹ ਉਹਨਾਂ ਦੀ ਅੱਜ ਹਾਲਤ ਕੀ ਆ ਕੀ ਉਹ ਬਾਕੀ ਪਿੰਡਾਂ ਤੋਂ ਅਲੱਗ ਆ ਕੀ ਉਹ ਮਾਡਲ ਹੈਗੇ ਆ ਕੀ ਕੀ ਉਹ ਨਮੂਨੇ ਦੇ ਪਿੰਡ ਹੈਗੇ ਜਦੋਂ ਆਪਾਂ ਰੈਪਲੀਕੇਟ ਕਰਕੇ ਬਾਕੀ ਪਿੰਡ ਉਹੋ ਜਿਹਾ ਬਣਾ ਦਈਏ ਜੇ ਤੁਸੀਂ ਇਹ ਨਹੀਂ ਕੀਤਾ ਦੂਜੀ ਗੱਲ ਇਹ ਆ ਵੀ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਜਦੋਂ ਤੁਸੀਂ ਸਸਦ ਚ ਚੁਣੇ ਗਏ ਹੋ ਕਿ ਇਹ ਸੱਚ ਆ ਕਿ ਤੁਸੀਂ ਆਪਣੇ ਹਸਪਤਾਲ ਚ ਬੈਠ ਕੇ ਬਿਰੀ ਦੇਖਦੇ ਰਹੇ ਹੋ ਕਿ ਨਹੀਂ ਦੇਖਦੇ ਰਹੇ ਹੋ ਤੁਸੀਂ ਲੋਕਾਂ ਵਿੱਚ ਘੁੰਮਦੇ ਰਹੇ ਹੋ ਤੁਸੀਂ ਆਪਣੀ ਪਾਰਟੀ ਬਣਾਈ ਸੀ ਉਹਦਾ ਨਾਮ ਤੁਹਾਨੂੰ ਵੀ ਨਹੀਂ ਪਤਾ ਹੋਣਾ ਮੀਡੀਆ ਵਾਲਿਆਂ ਨੂੰ ਨਵਾਂ ਪੰਜਾਬ ਪਾਰਟੀ ਉਹ ਕਦੋਂ ਬਣੀ ਉਹਨੇ ਕਿਹੜੇ ਲੋਕਾਂ ਵਾਸਤੇ ਘੋੜ ਕੀਤੇ ਤੇ ਕਦੋਂ ਖਤਮ ਹੋ ਗਈ ਕਿਦਾਂ ਖਤਮ ਹੋ ਗਈ ਤੇ ਹੁਣ ਤੁਸੀਂ ਪਾਰਟੀ ਬਦਲ ਕੇ ਤੁਸੀਂ ਉਸ ਪਾਰਟੀ 'ਚ ਗਏ ਹੋ ਤੁਸੀਂ ਪੁੱਛੋ ਜੀ ਤੁਹਾਨੂੰ ਆਪਣੇ ਪੁਰਾਣੇ ਤੁਹਾਡੇ ਵੀਡੀਓ ਭੇਜਦੀ ਹੈ ਤੁਹਾਨੂੰ ਤੁਹਾਨੂੰ ਯਾਦ ਆ ਵੀ ਤੁਸੀਂ ਇਸ ਇਸ ਪਾਰਟੀ ਬਾਰੇ ਕੀ ਕਹਿੰਦੇ ਜਿਹੜੀ ਤੁਸੀਂ ਜੁਆਇਨ ਕੀਤੀ ਆ ਸੋ ਇਹ ਕੁਛੇ ਗੱਲਾਂ ਹੈਗੀਆਂ ਤੁਸੀਂ ਉਸ ਇਹ ਬਾਰੇ ਸਵਾਲ ਉਹਨਾਂ ਨੂੰ ਪੁੱਛਣਾ ਹੋਣਾ ਜੀ ਇਹ ਉਹਨਾਂ ਨੂੰ ਸਵਾਲ ਪੁੱਛਣਾ ਉਹਨਾਂ ਨੂੰ ਪੁੱਛੋ ਵੀ ਇਹ ਸੱਚ ਹੈ ਤੁਸੀਂ ਆਪਣੇ ਮੁੰਡੇ ਦੇ ਨਾਂ ਦੇ ਉੱਤੇ ਇੱਕ ਨਵਾਂ ਜਿਹੜਾ ਬਹੁਤ ਵੱਡਾ ਮਾਡਰਨ ਹਸਪੀਟਲ ਬਣਾ ਰਹੇ ਹੋ 15 ਕਰੋੜ ਦਾ ਜੇ ਤੁਸੀਂ 15 ਕਰੋੜ 10 15 ਕਰੋੜ 20 ਕਰੋੜ ਰੁਪਏ ਖਰਚੋਗੇ ਤਾਂ ਨੇਚਰਲੀ ਤੁਸੀਂ ਉਹ ਤੁਹਾਨੂੰ ਹਸਪਤਾਲ ਚਲਾਓਗੇ ਤੁਸੀਂ ਹਨਾ ਜੀ ਫਿਰ ਲੋਕ ਸਰਕਾਰੀ ਹਸਪਤਾਲ ਤੋਂ ਢੋਢੀ ਠੀਕ ਕਰੋਗੇ ਤੁਸੀਂ ਸਰ ਕੋਈ ਇਸਾ ਕੀ ਬੁਲਟ ਰਹੇਗਾ ਹਾਂ ਜੀ ਦੁਨੀਆ ਤੇ ਆਪਣੇ ਭਾਸ਼ਾ ਵਿੱਚ ਲਗ ਲਗ ਜਿਹੜੀ ਹੈਗੀ ਆ ਸਕੀਮਾਂ ਦੇ ਅਧਾਰ ਤੇ ਮੈਂ ਮੰਗਦਾ ਡਾਕਟਰ ਬਲਬੀਰ ਦਾ ਕੀ ਬਲੂ ਬੁਲਟ ਰਹੇਗਾ ਕੀ ਕੁਝ ਦੋਗੇ ਮੈਂਬਰ ਵਾਲੇ ਤੁਸੀਂ ਬਾੜ ਦੇਖੋ ਮੈਂ ਹਰ ਇੱਕ ਵਰਗ ਦੀ ਗੱਲ ਕਰਦਾ ਜੇ ਮੈਂ ਕਿਸਾਨਾਂ ਦੀ ਗੱਲ ਕਰਦਾ ਉਹਨਾਂ ਨੂੰ ਐਮ ਐਸ بی ਚਾਹੀਦੀ ਹੈ ਕਰਜ਼ਾ ਮਾਫ ਹੋਣਾ ਚਾਹੀਦਾ ਗਰੀਬਾਂ ਦੇ ਘਰ ਬਣਨੇ ਚਾਹੀਦੇ ਸਕੀਮ ਹੈਗੀ ਆ ਉਹਨੂੰ ਇੰਪਲੀਮੈਂਟ ਕਾਦੀ ਦਿਹਾੜੀ 450 ਮਿਲਣੀ ਚਾਹੀਦੀ ਔਰ ਸ਼ਾਮ ਨੂੰ ਪੈਸੇ ਮਿਲਨੇ ਚਾਹੀਦੇ ਆ ਰਾਸ਼ਨ ਜਿਹੜਾ ਜਿਹੜੇ ਡਿਸਰਵ ਕਰਦੇ ਆ ਸਾਰਿਆਂ ਨੂੰ ਮਿਲਣਾ ਚਾਹੀਦਾ ਇੰਡਸਟਰੀ ਆ ਉਹਨਾਂ ਨੂੰ ਬਿਜਲੀ ਸਸਤੀ ਮਿਲਣੀ ਚਾਹੀਦੀ ਆ ਦੂਜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਜਿਹੜੇ ਟਰੇਡਰ ਆ ਇਹਨਾਂ ਤੇ ਜੀਐਸਟੀ ਘਟਾਉਣਾ ਚਾਹੀਦਾ ਜਿਹੜਾ ਆੜਤੀ ਆ ਉਹਦੀ ਆੜਤ 2.5% ਹੁੰਦੀ ਸੀ ਪੌਣੇ 2% ਕਰਤੀ ਉਹ ਪੂਰੀ ਕਰਾਂਗੇ ਜਿਹੜੇ ਸ਼ੈਲਰ ਵਾਲੇ ਆ ਉਹਦੇ ਨੂੰ ਕੁਝ ਨੋਰਮਸ ਰਿਲੈਕਸ ਕਰਨ ਵਾਲੇ ਆ ਟਰਾਂਸਪੋਰਟਰ ਦੇ ਉੱਤੇ ਤੇਰੇ ਤੇਰੇ ਟੈਕਸ ਨਹੀਂ ਹੋਣੇ ਚਾਹੀਦੇ ਮਤਲਬ ਆਪਾਂ ਹਰ ਇੱਕ ਜਿਹੜਾ ਬੰਦਾ ਹੈਗਾ ਉਹਦਾ ਕਚੂਮ